Guru Nanak Dev engineering college Gill park Ludhiana ਨੇ ਅਪਲਾਈਡ ਸਾਇੰਸ ਵਿਭਾਗ ਦੀ ਸਰਪ੍ਰਸਤੀ ਦੇ ਹੇਠ ਕੋਸਮਿਕ ਕਲੱਬ ਦੇ ਦੁਆਰਾ ਪੇਸ਼ ਕੀਤੇ ਗਏ ਇੱਕ ਰੋਮਾਂਚਕ ਅਤੇ ਬਹੁ-ਉਦੇਸ਼ੀ ਮਲਟੀ ਸਕੂਲ ਮੁਕਾਬਲੇ G N E Apex ਤੇਈ ਦਾ ਆਯੋਜਨ ਕੀਤਾ। ਇਹ ਸੰਮੇਲਨ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਦੇ ਸੰਸਥਾਪਕਾਂ ਨੂੰ ਸਮਰਪਿਤ ਰਿਹਾ। ਇਸ ਸੰਮੇਲਨ ਦੇ ਵਿੱਚ ਲਗਭਗ ਤੀਹ ਸਕੂਲਾਂ ਦੀ ਉਤਸ਼ਾਹ ਭਰੀ ਭਾਗੀਦਾਰੀ ਦੇਖਣ ਨੂੰ ਮਿਲੀ ਹੈ।
ਮੈਂ doctor Randhir Singh, associate professor physics, Guru Nanak Dev engineering college, Ludhiana. ਮੈਂ ਇਸ ਕੋਜ਼ਮਿਕ ਕਲੱਬ ਦਾ ਕੋਆਰਡੀਨੇਟਰ ਹੈਗਾ ਆ ਅਤੇ ਕੋਜ਼ਮਿਕ ਕਲੱਬ ਨੇ ਸਾਡੇ ਨੇ ਇਹ ਜੀ ਐਨ ਈਜ਼ ਏਪੈਕਸ ਨਾਮ ਦਾ ਇੱਕ event, multi inter dis school multi competition event organize ਕੀਤਾ ਸੀ। ਪਹਿਲੀ ਵਾਰੀ ਅਸੀਂ ਇਹਨੂੰ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਅਪ੍ਰੈਲ ਨੂੰ ਕਰਵਾਇਆ ਸੀ, ਜੋ ਕਿ ਸਾਡੇ ਕਾਲਜ ਦਾ ਫਾਊਂਡੇਸ਼ਨ ਡੇ ਸੀਗਾ, ਅਤੇ ਅਸੀਂ ਇਹ ਪ੍ਰੋਫੈਸਰ ਐਸ ਐਸ ਬਾਜਵਾ, ਜੋ ਸਾਡੇ ਕੈਮਿਸਟਰੀ ਦੇ ਪੁਰਾਣੇ ਪ੍ਰੋਫੈਸਰ ਸੀਗੇ, ਉਹਨਾਂ ਨੂੰ ਡੈਡੀਕੇਟਡ ਕੀਤਾ ਸੀਗਾ। ਇਸ ਵਾਰੀ ਜਿਹੜਾ ਇਹ ਦੂਸਰੀ ਵਾਰੀ ਹੋ ਰਿਹਾ ਵਾ, ਅਸੀਂ ਅਕਤੂਬਰ ਦੇ ਵਿੱਚ ਕਰਾ ਰਹੇ ਹਾਂ ਦੋ ਹਜ਼ਾਰ ਤੇਈ ਦੇ ਵਿੱਚ। ਅਤੇ ਇਹ ਜਿਹੜਾ ਸਾਡਾ ਈਵੈਂਟ ਹੈਗਾ ਆ, ਇਹ ਸਾਡਾ ਜਿਹੜੇ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਦੇ ਪੁਰਾਣੇ ਜਿਹੜੇ ਬੰਦੇ ਸੀਗੇ, ਜਿਨ੍ਹਾਂ ਨੇ ਇਹ ਕਾਲਜ ਖੋਲ੍ਹਿਆ, ਉਹਨਾਂ ਦੇ ਵੱਡੇ ਮਿਸ਼ਨ ਨੂੰ, ਵੱਡੇ ਵਿਜ਼ਨ ਨੂੰ ਡੈਡੀਕੇਟਡ ਹੈਗਾ, ਕਿਉਂਕਿ ਐਡਾ ਵੱਡਾ ਕਾਲਜ ਖੋਲ੍ਹਿਆ ਉੱਨੀ ਸੌ ਛਪੰਜਾ ਦੇ ਵਿੱਚ, ਇੰਨੀ ਜ਼ਿਆਦਾ ਜ਼ਮੀਨ ਜਿਹੜੀ ਆ ਗਿੱਲ ਪਿੰਡ ਨੇ ਦਾਨ ਕੀਤੀ, ਇਹ ਸਾਰਾ ਉਹਨਾਂ ਨੂੰ ਦਾ ਹੈਗਾ ਆ ਡੈਡੀਕੇਟਡ ਹੈ। ਔਰ ਇਸ ਈਵੈਂਟ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਦਾ ਆ। ਲੁਧਿਆਣੇ ਅਤੇ ਪੰਜਾਬ ਦੇ ਹੋਰ ਬਹੁਤ ਸਾਰੇ ਵਧੀਆ ਸਕੂਲ ਔਰ ਵੱਡੇ ਵੱਡੇ ਸਕੂਲ ਦੇ ਬੱਚੇ ਇੱਥੇ ਪਾਰਟੀਸਪੇਟ ਕਰਦੇ ਨੇ। ਚੌਦਾਂ ਤੋਂ ਵੱਧ ਅਸੀਂ ਈਵੈਂਟ ਇੱਥੇ ਕਰਵਾ ਰਹੇ ਹਾਂ, ਜਿਹਦੇ ਵਿੱਚੋਂ ਗ੍ਰੈਫਿਟੀ ਹੋ ਗਿਆ, ਫੋਕ ਡਾਂਸ, ਫੋਕ ਸਿੰਗਿੰਗ ਹੋ ਗਿਆ, ਅਜੰਪਸ਼ਨ ਐਡਵਾਂਟੇਜ ਹੋ ਗਿਆ, ਉਸ ਤੋਂ ਬਾਅਦ ਵੈਬ ਵਿਜ਼ਾਰਡ ਹੋ ਗਿਆ। ਇਸ ਤਰ੍ਹਾਂ ਦੇ ਬਹੁਤ ਹੀ ਐਸੇ ਈਵੈਂਟ ਨੇ ਜਿਹਦੇ ਵਿੱਚ ਬੱਚਿਆਂ ਨੂੰ ਆਪਣੇ ਵਿੱਦਿਅਕ ਯੋਗਤਾ ਅਤੇ ਆਪਣੀ ਐਕਸਟਰਾ ਕਰਿਕੂਲਰ ਯੋਗਤਾ ਦੇ ਬਾਰੇ ਪਤਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਬੱਚਿਆਂ ਨੂੰ ਸਹਾਇਤਾ ਮਿਲਦੀ ਅਤੇ ਕੰਪੀਟੀਸ਼ਨ ਦੀ ਭਾਵਨਾ ਜਾਗਦੀ ਹੈ ਅਤੇ ਉਹਨਾਂ ਦੇ ਅੰਦਰਲੀਆਂ ਜਿਹੜੀਆਂ ਇਨਰ ਪਰਸਨੈਲਿਟੀਜ਼ ਨੇ, ਉਹ ਉੱਭਰ ਕੇ ਬਾਹਰ ਆਉਂਦੀਆਂ ਨੇ। ਅਤੇ ਸਾਡੇ ਕਾਲਜ ਦੇ ਬੱਚਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਉਹ ਉਲੀਕਦੇ ਨੇ, ਟੀਚਰਾਂ ਦੀ ਜਿਹੜੀ ਇੰਨੀ ਜ਼ਿਆਦਾ ਜੋ ਬੱਚੇ ਹੀ ਔਰਗੇਨਾਈਜ਼ ਕਰਦੇ ਨੇ, ਉਹਨਾਂ ਨੂੰ ਟੀਮ ਲੀਡਰਸ਼ਿਪ ਅਤੇ ਉਹ ਤੋਂ ਬਾਅਦ ਇਕੱਠੇ ਕੰਮ ਕਰਨਾ ਅਤੇ ਹੋਰ ਉਹਨਾਂ ਦੀਆਂ ਪਰਸਨੈਲਿਟੀ ਸਕਿੱਲਸ ਜਿਹੜੀਆਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਨੇ, ਉਹਨਾਂ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ। ਸੋ ਇਸ ਦੇ ਨਾਲ ਮੈਂ ਸਾਰਿਆਂ ਨੂੰ ਇਹ ਧੰਨਵਾਦ ਦਿੰਦਾ ਹਾਂ, ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਇੰਨਾ ਭਰਵਾਂ ਹੁੰਗਾਰਾ ਦਿੱਤਾ। ਸਾਡਾ ਜੀ ਐਨ ਈਜ਼ ਏਪੈਕਸ ਫੇਅਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਸਾਡੇ ਕਾਲਜ ਦੀਆਂ ਸੁਸਾਇਟੀਆਂ ਅੱਛੇ ਅੱਛੇ ਪ੍ਰੋਜੈਕਟ ਅਤੇ ਆਪਣੀਆਂ ਐਕਟੀਵਿਟੀਜ਼ ਉੱਥੇ ਡਿਸਪਲੇ ਕਰ ਰਹੀਆਂ ਨੇ, ਅਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਜਿਹੜਾ ਈਵੈਂਟ ਆ, ਹੋਰ ਵੀ ਜ਼ਿਆਦਾ ਕਾਮਯਾਬ ਹੋਵੇ ਅਤੇ ਪੂਰੇ ਪੰਜਾਬ ਦੇ ਵਿੱਚ ਇਸ ਦਾ ਨਾਮ ਹੋਰ ਜ਼ਿਆਦਾ ਵਧੇ। Thank you.
Ravjot Singh ji, ਮੇਰਾ ਨਾਮ ਰਵਜੋਤ ਸਿੰਘ ਸਚਦੇਵਾ ਹੈ ਜੀ। ਮੈਂ ਗੁਰੂ ਨਾਨਕ ਦੇਵ engineering college mechanical branch ਦਾ ਥਰਡ ਈਅਰ ਦਾ ਸਟੂਡੈਂਟ ਹਾਂ ਜੀ। ਅਤੇ ਅਸੀਂ ਵਾਹੀਕਲ ਬਣਾਇਆ ਜੀ, ਆਫ ਰੋਡ ਵਾਹੀਕਲ ਹੈ। ਅ, ਇਹਦਾ ਕੰਪੀਟੀਸ਼ਨ ਹੁੰਦਾ ਜੀ, ਬਾਹਾ ਐਸ ਏ ਇੰਡੀਆ ਦੋ ਹਜ਼ਾਰ ਦੋ ਹਜ਼ਾਰ ਕੰਪੀਟੀਸ਼ਨ ਹੁੰਦਾ ਹੈ ਅਤੇ ਇਹਦੇ ਵਿੱਚ all over India and international teams ਆਉਂਦੀਆਂ ਨੇ। ਕੰਪੀਟੀਸ਼ਨ ਬੇਸਿਕਲੀ ਹੁੰਦਾ ਆਫ ਰੋਡ ਬੱਗੀ ਬਣਾਉਣ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਆਫ ਰੋਡ ਬੱਗੀ ਬਣਾਈ ਹੈ ਅਤੇ ਇਹਦੇ ਨਾਲ ਨਾਲ ਹੀ ਜਿਹੜਾ ਕਾਫੀ ਪੈਰਾਮੀਟਰਸ ਨੇ ਜਿਹਦੇ ਉੱਤੇ ਆਪਣੀ ਗੱਡੀ ਟੈਸਟ ਕੀਤੀ ਜਾਂਦੀ ਹੈ, ਜਿਵੇਂ ਕਿ ਇੰਡਿਓਰੈਂਸ ਹੋ ਗਈ, ਆਪਣੀ ਸਸਪੈਂਸ਼ਨ ਹੋ ਗਈ ਅਤੇ ਹੋਰ ਵੀ ਕਾਫੀ ਟੈਕਨੀਕਲ ਪੈਰਾਮੀਟਰਸ ਨੇ।
ਸਾਰੀ ਗੱਡੀ ਜਿਹੜੀ ਹੈਗੀ ਹੈ, ਇਹਦੇ ਵਿੱਚ ਆਪਾਂ ਡਿਜ਼ਾਈਨਿੰਗ ਵਗੈਰਾ ਸਭ ਕੁਝ ਆਪਾਂ ਆਪ ਕਰਦੇ ਹਾਂ। ਸਿਰਫ ਇੰਜਨ ਜਿਹੜਾ ਹੁੰਦਾ, ਸਾਨੂੰ ਕੰਪਨੀ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ, ਜਿਹੜੀ ਕੰਪੀਟੀਸ਼ਨ ਕਰਵਾਉਂਦੀ ਹੈ। ਬਾਕੀ ਜੋ ਵੀ ਇਹਦੇ ਟੈਕਨੀਕਲ ਪੈਰਾਮੀਟਰਸ ਹੋ ਗਏ, ਇਹਦੀ ਸਬ ਸਿਸਟਮਸ ਹੋ ਗਏ, ਜਿਸ ਤਰ੍ਹਾਂ ਸਸਪੈਂਸ਼ਨ ਦੇਖ ਸਕਦੇ ਹੋ ਤੁਸੀਂ, ਰੋਲ ਕੇਜ ਦੇਖ ਸਕਦੇ ਹੋ, ਆਪਣੇ ਗੀਅਰ ਬਾਕਸ ਵਗੈਰਾ ਦੇਖ ਸਕਦੇ ਹੋ, ਸਭ ਕੁਝ ਅਸੀਂ ਆਪ ਕੰਪਲੀਟਲੀ ਸਕ੍ਰੈਚ ਤੋਂ ਡਿਜ਼ਾਈਨ ਕਰਦੇ ਹਾਂ ਅਤੇ ਫੈਬਰੀਕੇਟ ਕਰਦੇ ਹਾਂ।
ਕੋਡ ਲੱਗਿਆ ਹੈ, ਉਹਦਾ ਰਾਜ ਕੀ ਹੈ?
ਇਹ ਕਿਊ ਆਰ ਕੋਡ ਬੇਸਿਕਲੀ ਅਸੀਂ ਜੋ ਸਾਡਾ ਕੰਪੀਟੀਸ਼ਨ ਹੈ, ਅਸੀਂ ਇਹ ਲੈਗੇਸੀ ਨੂੰ ਕੰਟੀਨਿਊ ਕਰਨਾ ਚਾਹੁੰਦੇ ਹਾਂ ਅਤੇ ਉਹਦੇ ਲਈ ਅਸੀਂ ਹਰ ਸਾਲ ਸਟੂਡੈਂਟਸ ਨੂੰ ਰਿਕਰੂਟ ਕਰਦੇ ਹਾਂ ਏਪੈਕਸ ਦੇ ਟਾਈਮ 'ਤੇ। ਰਿਕਰੂਟਮੈਂਟ ਲਈ ਅਸੀਂ ਆਪਣਾ ਕਿਊ ਆਰ ਕੋਡ ਲਗਾਇਆ ਹੈ ਕਿ ਇਹਨੂੰ ਕੋਈ ਵੀ ਸਕੈਨ ਕਰਕੇ ਆਪਣੀ ਇੰਟਰਵਿਊ ਵਗੈਰਾ ਦੇ ਸਕਦਾ ਅਤੇ ਨੈਕਸਟ ਆਉਣ ਵਾਲੀ ਟੀਮ ਦੇ ਵਿੱਚ ਉਹ ਆਪਣਾ ਇੱਕ ਤਰੀਕੇ ਦੀ ਪੋਜੀਸ਼ਨ ਜਮਾ ਸਕਦਾ।
ਸ- ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਵਰਿੰਦਰ ਸਿੰਘ, Assistant Professor, Civil Engineering Department, Guru Nanak Dev Engineering College, Ludhiana ਤੋਂ। ਅੱਜ ਅਸੀਂ ਅ, ਇਸ ਇੰਜੀਨੀਅਰਿੰਗ ਕਾਲਜ ਦਾ ਸਭ ਤੋਂ ਵੱਡਾ ਇੱਕ ਟੈਕਨੋ ਫੈਸਟ ਦੇ ਰੂਪ ਦੇ ਵਿੱਚ ਇੱਕ ਐਪੈਕਸ ਦੋ ਹਜ਼ਾਰ ਤੇਈ, ਜੋ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਇਹ ਆਰਗੇਨਾਈਜ਼ ਕੀਤਾ ਹੈ। ਜੋ ਸੋ ਸਾਡੇ ਵਿੱਚ ਬੇਸਿਕਲੀ ਸਾਡਾ ਟਾਰਗੇਟ ਇਹ ਹੁੰਦਾ ਹੈ ਕਿ ਮੈਕਸਿਮਮ ਅਸੀਂ ਜੋ ਇੰਜੀਨੀਅਰਿੰਗ ਦਾ ਐਕਸਪੋਜ਼ਰ ਵੱਧ ਤੋਂ ਵੱਧ ਆਪਣੀ ਦੇਸ਼ ਦੇ ਵਿੱਚ ਆਪਣੇ ਹਰ ਅ, ਵਿਦਿਆਰਥੀ ਨੂੰ, ਜਿਹੜਾ ਕਿ ਸਿਟੀ ਲੈਵਲ ਤੇ ਹੈ, ਡਿਸਟ੍ਰਿਕਟ ਲੈਵਲ ਤੇ ਹੈ, ਵਿਲੇਜ ਲੈਵਲ ਤੇ ਵੀ ਹੋਵੇ, ਉਹਨੂੰ ਅਸੀਂ ਦੱਸ ਸਕੀਏ ਕਿ ਇੰਜੀਨੀਅਰਿੰਗ ਪੁਆਇੰਟ ਆਫ View ਦੇ ਨਾਲ ਐਕਸਪੋਜ਼ਰ ਕਿਵੇਂ ਲਿਆ ਜਾ ਸਕਦਾ ਹੈ। ਸਾਡੀ ਸੋਚ ਇਹ ਹੈ, ਜੋ ਵੀ ਹੁਣੇ ਰੀਸੈਂਟਲੀ G twenty summit ਦੇ ਵਿੱਚ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਵਾਅਦਾ ਲੈ ਕੇ ਚੱਲੇ ਨੇ ਕਿ ਹਰ ਇੱਕ ਬੱਚੇ ਨੂੰ ਅਸੀਂ ਇੰਡਸਟਰੀਅਲ ਟ੍ਰੇਨਿੰਗ ਦੇ ਬੇਸ ਤੇ ਜੋ ਅਸੀਂ ਸਕਿੱਲ ਐਨਹਾਂਸਮੈਂਟ ਤੇ ਇੰਪਲੋਏਬਿਲਟੀ ਜੋ ਉਹਨਾਂ ਨੂੰ ਪ੍ਰੋਵਾਈਡ ਕਰਨੀ ਹੈ, ਉਸੇ ਟਾਰਗੇਟ ਨੂੰ ਲੈ ਕੇ ਚੱਲਦੇ ਹੋਏ ਅੱਜ ਅਸੀਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੋ ਐਪੈਕਸ ਦਾ ਇਹ ਮੈਗਾ ਇਵੈਂਟ ਕਰ ਕਰ ਰਹੇ ਹਾਂ, ਇਸ ਦੇ ਵਿੱਚ ਸਾਡੀ ਕੋਸ਼ਿਸ਼ ਇਹੀ ਹੈ ਕਿ ਟੈਕਨੀਕਲੀ ਬੱਚੇ ਨੂੰ ਕਿਵੇਂ ਸਟਰੋਂਗ ਕਰਕੇ, ਉਹਦੇ ਸਕਿੱਲਸ ਨੂੰ ਇਨਹਾਂਸ ਕਰਕੇ ਵੱਧ ਤੋਂ ਵੱਧ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਸਾਹਿਬ ਜੀ ਦਾ ਵੀ ਮਿਸ਼ਨ ਹੈ ਕਿ ਅਸੀਂ ਵੱਧ ਤੋਂ ਵੱਧ ਉਸ ਬੱਚਿਆਂ ਨੂੰ, ਜਿਹੜੇ ਭਾਵੇਂ ਉਹ ਪਿੰਡਾਂ 'ਚ ਰਹਿੰਦੇ ਹੋਣ, ਸ਼ਹਿਰਾਂ 'ਚ ਰਹਿੰਦੇ ਹੋਣ, ਉਹਨਾਂ ਨੂੰ ਰੋਜ਼ਗਾਰ ਦੀ ਪ੍ਰਾਪਤੀ ਲਈ ਜੋ ਵੱਧ ਵੱਧ ਵਸੀਲੇ ਕਰਨੇ, ਉਹ ਵਸੀਲੇ ਇੱਕ ਸਾਡਾ ਇੱਕ ਸਹਿਯੋਗ ਹੈ, ਇੱਕ ਕੋਸ਼ਿਸ਼ ਹੈ ਸਾਡੀ। ਇਸੇ ਕੋਸ਼ਿਸ਼ ਦੇ ਨਾਲ ਹੀ ਅਸੀਂ ਥਰੂ ਆਊਟ ਵਰਲਡ ਇਸ ਚੀਜ਼ ਨੂੰ ਸਪਰੈਡ ਕਰਨਾ ਚਾਹੁੰਦੇ ਹਾਂ। ਬੱਚਿਆਂ ਦਾ ਵੀ, ਸਾਡੇ ਮੈਨੇਜਮੈਂਟ ਕਮੇਟੀ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਸਾਰੇ ਫੈਕਲਟੀ ਮੈਂਬਰਸ ਦਾ ਵੀ, ਜਿਨ੍ਹਾਂ ਨੇ ਵੱਧ ਤੋਂ ਵੱਧ ਹਰੇਕ ਡਿਪਾਰਟਮੈਂਟ ਨੇ, ਈਵਨ ਸਾਡੇ ਕੋਲ ਵੱਖ-ਵੱਖ ਵਿਭਾਗ, ਸਿਵਲ ਵਿਭਾਗ, mechanical, electrical, electronics, I T, computer science ਦਾ ਕਰੇਜ਼ ਜ਼ਿਆਦਾ ਹੈ। ਅੱਜ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਵੱਧਦੇ ਹੋਏ ਦੌਰ ਦੇ ਵਿੱਚ ਕਿਵੇਂ ਕਲਯੁੱਗੀ ਦੌਰ ਦੇ ਵਿੱਚ ਜਿੱਥੇ ਤਕਨੀਕੀ ਇੰਨੇ ਕੁ ਆਪਣੇ ਜ਼ੋਰ ਤੇ ਟੈਕਨੀਕਲ ਇੰਸਟੀਟਿਊਸ਼ਨ ਵੱਧ ਤੋਂ ਵੱਧ ਆ ਰਹੇ ਨੇ, ਉਸ ਚੀਜ਼ ਨੂੰ ਅਸੀਂ ਕਿਵੇਂ ਇਨਹਾਂਸ ਕਰ ਸਕੀਏ। ਸੋ ਸਾਡੀ ਇੱਕ ਕੋਸ਼ਿਸ਼, ਇਹ ਸਫਲ ਕੋਸ਼ਿਸ਼ ਦੇ ਰੂਪ ਵਿੱਚ ਸਾਨੂੰ ਜ਼ਰੂਰ ਇੱਕ ਵਧੀਆ ਨਤੀਜਾ, ਇੱਕ ਜੋ ਰਿਜ਼ਲਟ ਸਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਮਾਨਯੋਗ ਸਾਡੇ ਵੱਡੇ ਵਡੇਰਿਆਂ ਨੇ ਸੋਚਿਆ, ਉਹਨੂੰ ਅਸੀਂ ਪੂਰਾ ਕਰ ਸਕੀਏ।
विनोद चौधरी।
जो आपने डेमो पैनल डिस्प्ले किया है, इसकी खासियत क्या है?
इसका खासियत ये है, ये हमारा स्मार्ट मीटर है। जैसे हम पहले डिजिटल मीटर्स यूज़ करते थे, उसका एडवांस वर्जन ये है, जिसमें हमने कम्युनिकेशन मॉड्यूल और रिले यूज़ करके इसको एडवांस कर दिया है। हमारा क्या नाम है, इसमें हम अपना डेली कंजम्पशन शो कर सकते हैं। यहाँ से बिल डिटेल से हम यहाँ पे कर देंगे, हमारा यहाँ पे कितना लोड है, कितना लोड है और कितना कितने फ्रिक्वेंसी पे और हम आज कितना यूज़ कर लिए यूनिट्स, ये हमारा सारा बता देता है। उसके हिसाब से हम इसे हमें जैसे monthly two hundred units use करने हैं, हमें पता है, हम उस हिसाब से अपना पहले प्रीपेड कर देते हैं।